ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀਰੋ ਤੇ ਭੈਣੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। Bebe de Rasoi ਦੇ ਵਿੱਚ ਆਪਦਾ ਸਵਾਗਤ ਹੈ। Bebe de Rasoi ਦੇ ਵਿੱਚ ਅੱਜ ਬਣਨ ਜਾ ਰਹੀ ਆ ਬੇਸਣ ਦੀ Bhurji. ਤੁਸੀਂ ਭੈਣੋ ਪਨੀਰ ਦੀ Bhurji ਖਾਧੀ ਹੋਣੀ ਆ ਤੇ ਆਂਡਿਆਂ ਦੀ Bhurji ਖਾਧੀ ਹੋਣੀ ਆ, ਸੋਇਆਬੀਨ ਦੀ Bhurji ਖਾਧੀ ਹੋਣੀ ਆ, ਤੇ ਮੈਨੂੰ ਨਹੀਂ ਲੱਗਦਾ ਵੀ ਕਿਸੇ ਭੈਣ ਨੇ ਜਾਂ ਵੀਰ ਨੇ ਬੇਸਣ ਦੀ Bhurji ਖਾਧੀ ਹੋਣੀ ਆ। ਤੇ ਮੈਂ ਅੱਜ ਬੇਸਣ ਦੀ Bhurji ਬਣਾ ਰਹੀ ਹਾਂ। ਤੇ ਉਹਦੇ ਵਿੱਚ ਆਪਾਂ 4 ਚਮਚ ਲੈਤੇ ਨੇਗੇ ਬੇਸਣ ਦੇ, ਤੇ 6-7 ਲੈਤੇ ਨੇ ਆਪਾਂ ਪਿਆਜ਼, ਤੇ 6-7 ਹੀ ਆਪਾਂ ਲੈਤੀਆਂ ਨੇ ਹਰੀਆਂ ਮਿਰਚਾਂ। ਤੇ ਪਹਿਲਾਂ ਆਪਾਂ ਇਹਨੂੰ ਬੇਸਣ ਨੂੰ ਘੋਲ ਦਿਆਂਗੇ। ਦੇਖੋ ਕਿੰਨਾ ਕੁ ਇਹ ਆਪਾਂ ਗਾੜ੍ਹਾ ਰੱਖਣਾ ਗਾ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਇਹਨੂੰ ਤੇ ਹੱਥ ਦੀ ਮਦਦ ਦੇ ਨਾਲ ਹੀ ਹਿਲਾਵਾਂਗੇ ਚੰਗੀ ਤਰ੍ਹਾਂ, ਜਿਹਦੇ 'ਚ ਗੋਲੀਆਂ ਨਾ ਵੱਜਣ, ਇਕੱਠਾ ਨਾ ਹੋਵੇ ਇਹ। ਤੇ ਚੰਗੀ ਤਰ੍ਹਾਂ ਇਹਨੂੰ ਫੈਟ ਲਾਂਗੇ। ਚਮਚੇ ਨਾਲ ਵੀ ਫੈਟ ਸਕਦੇ ਤੁਸੀਂ ਜੇ, ਜਾਣੀ ਹੱਥ ਦੇ ਨਾਲ ਬਾਹਲੀ ਛੇਤੀ ਫੇਟਿਆ ਜਾਂਦਾ ਗਾ। ਤੇ ਉਂਗਲਾਂ ਦੀ ਮਦਦ ਦੇ ਨਾਲ ਤੁਸੀਂ, ਜੇ ਤੁਹਾਡੇ ਕੋਲ ਜ਼ਿਆਦੇ ਆ ਤਾਂ। ਮੈਂ ਤਾਂ ਇਹ ਥੋੜ੍ਹਾ ਜਿਹਾ ਬਣਾਉਣੀ ਆ ਆਪਣੇ ਦੁਪਹਿਰ ਦੀ ਸਬਜ਼ੀ ਬਣਾਉਣ ਲਈ। ਅੱਜ ਹੈ ਨਹੀਂ ਸੀ ਕੁਛ ਖਾਣ ਨੂੰ, ਮੈਂ ਕਿਹਾ ਚੱਲ ਦੁਪਹਿਰ ਦੇ ਵਿੱਚ ਅੱਜ ਆਪਾਂ ਬੇਸਣ ਦੀ Bhurji ਬਣਾਉਣੇ, ਨਾਲੇ ਵੀਡੀਓ ਬਣਾ ਲੈਂਦੇ ਹੈਗੇ। ਤੇ ਅਸੀਂ ਤਾਂ ਬਣਾਉਂਦੇ ਰਹਿੰਦੇ ਆ, ਤੇ ਮੈਂ ਕਿਹਾ ਚੱਲ ਭੈਣਾਂ ਨੂੰ ਵੀ ਰੈਸਪੀ ਦੇ ਦਈਏ। ਤੇ ਦੇਖੋ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਘੋਲ ਲੈਣਾ ਗਾ, ਚੰਗੀ ਤਰ੍ਹਾਂ ਦਾ ਘੋਲ ਤਿਆਰ ਕਰ ਲੈਣਾ ਗਾ। ਤੇ ਦੇਖੋ ਭੈਣ, ਚੰਗੀ ਤਰ੍ਹਾਂ ਆਪਣਾ ਇਹ ਘੋਲ ਘੁਲ ਗਿਆ। ਆਪਣਾ ਬੇਸਣ ਦਾ ਜਿਹੜਾ ਘੋਲ ਘੋਲਣਾ ਸੀਗਾ, ਚੰਗੀ ਤਰ੍ਹਾਂ ਇਹ ਘੁਲ ਚੁੱਕਿਆ ਗਾ। ਆ ਦੇਖੋ ਤੁਸੀਂ, ਇਸ ਤਰ੍ਹਾਂ ਦਾ ਘੋਲ ਇਹ ਤਿਆਰ ਕਰ ਲੈਣਾ ਗਾ। ਤੇ ਇਹਨੂੰ ਆਪਾਂ ਹੁਣ 5-7 ਮਿੰਟ ਦੇ ਲਈ ਰੈਸਟ ਤੇ ਰੱਖਾਂਗੇ। ਜਿਹੜਾ ਇਹਨੇ ਫੁੱਲਣਾ ਹੋਊਗਾ, ਇਹ ਫੁੱਲ ਜੂਗਾ। ਤੇ ਓਨਾ ਚਿਰ ਦੇ ਵਿੱਚ ਆਪਾਂ ਤੜਕਾ ਲਾਉਣੇ ਆਗੇ, ਪਿਆਜ਼ ਭੁੰਨ ਦਿਆਂਗੇ। ਤੇ ਇੱਧਰ ਧਰਦੇ ਆ ਗੈਸ ਦੇ ਉੱਪਰ ਕੜਾਹੀ। ਹਾਂ ਦੇਖੋ ਭੈਣ, ਹੁਣ ਆਪਾਂ ਸਰ੍ਹੋਂ ਦਾ ਤੇਲ ਪਾਉਣੇ ਆ। ਤੁਸੀਂ ਕੋਈ ਵੀ ਤੇਲ ਲੈ ਸਕਦੇ ਹੋ, ਤੇਲ ਲੈ ਲਓ, ਘਿਓ ਲੈ ਲਓ, ਜੋ ਤੁਸੀਂ ਘਰ ਦੇ ਵਿੱਚ ਵਰਤਦੇ ਹੋਗੇ ਤੁਸੀਂ ਉਹੀ ਲੈ ਸਕਦੇ ਹੋ। ਇਹ ਮੇਰਾ ਸਰ੍ਹੋਂ ਦਾ ਤੇਲ ਹੈਗਾ ਤੇ ਇਹ ਆਪਣਾ ਪਿਆ ਸੀ ਮਰਿੱਠਿਆ ਹੋਇਆ। ਸਰ੍ਹੋਂ ਦਾ ਤੇਲ ਆਪਣਾ ਗਰਮ ਹੋ ਚੁੱਕਿਆ। ਇਹਦੇ ਵਿੱਚ ਆਪਾਂ 1 ਚਮਚਾ ਜੀਰੇ ਦਾ ਪਾਉਣੇ ਆਗੇ ਤੇ ਜੀਰੇ ਦੇ ਨਾਲ ਹੀ ਆਪਾਂ ਪਿਆਜ਼ ਤੇ ਹਰੀ ਮਿਰਚ ਪਾ ਦਾਂਗੇ। ਜਦੋਂ ਪਿਆਜ਼ ਤੇ ਹਰੀ ਮਿਰਚ ਥੋੜ੍ਹੇ ਜਿਹੇ ਭੁੱਜ ਗਏ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਇੱਕ ਟਮਾਟਰ ਪਾਵਾਂਗੇ। ਭੈਣੇ, ਪਿਆਜ਼ ਮੈਂ ਤੁਹਾਨੂੰ ਦੱਸਣਾ ਪਹਿਲਾਂ ਭੁੱਲ ਗਈ ਸੀਗੀ। ਪਿਆਜ਼ ਆਪਾਂ ਨਾ ਇਸੇ ਤਰ੍ਹਾਂ ਹੀ ਕੱਟਣੇ ਨੇ, ਲੰਬੇ ਲੰਬੇ, ਵੱਡੇ ਵੱਡੇ। ਪਿਆਜ਼ ਬਰੀਕ ਨਹੀਂ ਕੱਟਣੇਗੇ, ਤੇ ਕਿਉਂਕਿ ਇਹਦੇ ਨਾਲ ਹੀ ਟੇਸਟ ਬਣਨੀ ਹੈ, ਪਿਆਜ਼ਾਂ ਨਾਲ ਹੀ ਆਪਣੀ ਸਬਜ਼ੀ ਜਿਹੜੀ ਬਣਨੀ ਹੈਗੀ Bhurji. ਤੇ ਪਿਆਜ਼ ਇਸ ਤਰ੍ਹਾਂ ਲੰਬੇ ਲੰਬੇ ਚੀਰੋ ਤੁਸੀਂ।
ਆਪਦੇ ਪਰਿਵਾਰ ਦੇ ਫੈਮਿਲੀ ਦੇ ਹਿਸਾਬ ਦੇ ਨਾਲ ਪਹਿਲਾਂ ਤੁਸੀਂ ਥੋੜ੍ਹੀ ਬਣਾ ਕੇ ਦੇਖ ਲਿਓ, ਉਸ ਤੋਂ ਬਾਅਦ 'ਚ ਵੱਧ ਵੀ ਬਣਾ ਕੇ। ਅਸੀਂ ਤਾਂ ਹੁਣ ਦੁਪਹਿਰ ਦੇ ਖਾਣੇ ਲਈ ਥੋੜ੍ਹੀ ਜਿਹੀ ਬਣਾਉਣੇ ਆ, ਤੇ ਤੁਸੀਂ ਇਹ ਘੱਟ ਵੱਧ, ਜਿਵੇਂ ਭੈਣੇ ਆਪਣੇ ਪਿੰਡਾਂ ਦੇ ਵਿੱਚ ਕੋਈ ਸਬਜ਼ੀ ਵਾਲਾ ਨਹੀਂ ਆਉਂਦਾ, ਆਪਣੇ ਘਰੇ ਅਚਾਨਕ ਮਹਿਮਾਨ ਆ ਜਾਣ, ਤੇ ਆਪਣੇ ਘਰੇ ਕਈ ਵਾਰ ਸੋਇਆਬੀਨ ਦੀਆਂ ਬੜੀਆਂ ਵੀ ਨਹੀਂ ਹੁੰਦੀਆਂ, ਤੇ ਆਂਡਾ ਕੋਈ ਖਾਂਦਾ ਕੋਈ ਖਾਂਦਾ ਨਹੀਂ, ਪਨੀਰ ਨਹੀਂ ਹੁੰਦਾ ਕਈ ਵਾਰ। ਤੇ ਇਸ ਤਰ੍ਹਾਂ ਕਰਕੇ ਬੇਸਣ ਤਾਂ ਆਪਣੇ ਜਿਵੇਂ ਹੁਣ ਸਾਉਣ ਦਾ ਮਹੀਨਾ ਚੱਲ ਰਿਹਾ ਹੈਗਾ ਤੇ ਮੀਂਹਾਂ ਦਾ ਸੀਜ਼ਨ ਵਾ, ਤੇ ਬੇਸਣ ਤਾਂ ਆਪਣੇ ਘਰੇ ਤਕਰੀਬਨ ਪਿਆ ਹੀ ਹੁੰਦਾ ਹੈਗਾ। ਕੜ੍ਹੀ ਬਹੁਤ ਲੋਕ ਘੱਟ ਖਾਂਦੇ ਨੇਗੇ, ਤੇ ਇਸ ਤਰ੍ਹਾਂ Bhurji ਹਰ ਇੱਕ ਖੁਸ਼ ਹੋ ਕੇ ਖਾਊਗਾ ਤੇ ਉਹਨਾਂ ਨੂੰ ਮਹਿਮਾਨਾਂ ਨੂੰ ਇਹ ਵੀ ਨਹੀਂ ਪਤਾ ਲੱਗਣਾ ਵੀ ਇਹ Bhurji ਬਣਾਈ ਕਾਸ ਦੀ ਹੈਗੀ, ਜੇ ਤੁਸੀਂ ਦੱਸੋਗੇ ਨਾ। 5-7 ਮਿੰਟ ਹੋ ਗਏ ਭੈਣੇ ਆਪਣੇ ਗੰਢੇ ਭੁੱਜਦਿਆਂ ਨੂੰ, ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਆਗੇ ਟਮਾਟਰ। ਹੁਣ ਆਪਾਂ ਟਮਾਟਰ ਭੁੰਨਾਂਗੇ ਚੰਗੀ ਤਰ੍ਹਾਂ ਇਹਦੇ ਵਿੱਚ। ਚੰਗੀ ਤਰ੍ਹਾਂ ਆਪਾਂ ਇਹ ਭੁੰਨ ਲੈਣੇ ਨੇ ਪਹਿਲਾਂ, ਤੇ ਫਿਰ ਆਪਾਂ ਇਹਦੇ 'ਚ ਬੇਸਣ ਪਾਉਣਾ ਗਾ। ਓਨਾ ਚਿਰ ਆਪਣਾ ਬੇਸਣ ਫੁੱਲਣ ਦੇ ਲਈ ਰੱਖਿਆ ਹੋਇਆ ਹੈਗਾ। ਆ ਪਿਆਜ਼ ਤੇ ਆਪਣੇ ਟਮਾਟਰ ਭੁੱਜ ਚੁੱਕੇ ਨੇ, ਤੇ ਆ ਦੇਖੋ ਬਰਾਊਨ ਬਰਾਊਨ ਹੋ ਚੁੱਕੇ ਨੇਗੇ। ਤੇ ਹੁਣ ਆਪਾਂ ਇੱਥੇ ਇਸ ਦੇ ਵਿੱਚ ਪਾਵਾਂਗੇ ਆਪਣਾ ਬੇਸਣ। ਬੇਸਣ ਵੀ ਇੱਧਰ ਆਪਣਾ ਫੁੱਲ ਚੁੱਕਿਆ ਗਾ, ਦੇਖੋ ਚੰਗੀ ਤਰ੍ਹਾਂ। ਹੁਣ ਆਪਾਂ ਇਹਦੇ ਵਿੱਚ ਬੇਸਣ ਪਾਵਾਂਗੇ ਤੇ ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ ਤੇ ਨਾਲ ਦੀ ਨਾਲ ਆਪਾਂ ਹਿਲਾਉਂਦੇ ਰਹਾਂਗੇ। ਥੱਲੇ ਜ਼ਰੂਰ ਲੱਗੂਗਾ ਇਹ, ਤੇ ਬਸ ਤੁਸੀਂ ਇਹੀ ਕੋਸ਼ਿਸ਼ ਰੱਖਿਓ ਥੱਲੇ ਨਾ ਲੱਗੇ। ਜਿਹੜਾ ਥੱਲੇ ਕੇਰਾਂ ਜ਼ਰੂਰ ਲੱਗੂਗਾ ਇਹ, ਬਾਅਦ ਚ ਇਹ ਆਪਣੇ ਆਪ ਹੀ ਲਹਿ ਜਾਊਗਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਲੂਣ ਦਾ ਤੇ 1 ਚਮਚ ਹਲਦੀ ਦਾ। ਆਪਣਾ ਸਲੋ ਤੇ ਕੀਤਾ ਹੋਇਆ ਹੈਗਾ, ਸਲੋ ਤੇ ਕਰਕੇ ਤੁਸੀਂ ਨਾ ਗੈਸ ਸਲੋ ਤੇ ਰੱਖਿਓ ਤੇ ਇਹਨੂੰ ਹੌਲੀ ਹੌਲੀ ਭੁੰਨਿਓ। ਤੇ ਜਿਵੇਂ ਜਿਵੇਂ ਆਪਾਂ ਭੁੰਨਾਂਗੇ ਆਪਣਾ ਬੇਸਣ ਪੱਕੂਗਾ ਤੇ ਮਤਲਬ ਇਹ ਟੇਸਟੀ ਬਣਦਾ ਜਾਊਗਾ ਤੇ ਕਲਰ ਦਿੰਦਾ ਜਾਊ ਆਪਣਾ ਹਲਦੀ ਤੇ ਬੇਸਣ। ਇਸ ਤਰ੍ਹਾਂ ਆਪਾਂ ਹੌਲੀ ਹੌਲੀ ਭੁੰਨੀ ਜਾਣਾ। ਇਕੱਠਾ ਹੋਊਗਾ ਇਹ ਭੈਣੇ, ਕੋਈ ਟੈਨਸ਼ਨ ਨਾ ਲਿਓ ਇਕੱਠਾ ਹੋਣ ਦੀ, ਇਹਨੇ ਆਪਣੇ ਆਪ ਖਿੱਲਰ ਜਾਣਾ ਗਾ। ਆ ਦੇਖੋ ਭੈਣੇ, ਤੇ ਆਪਾਂ ਜਦ ਦੇ ਭੁੰਨੀ ਜਾਂਦੇ ਆਗੇ, 2 ਕੁ ਮਿੰਟ ਹੀ ਹੋਏ ਨੇ ਆਪਾਂ ਨੂੰ ਭੁੰਨਦਿਆਂ ਨੂੰ। ਤੇ ਇਹ ਨਾ ਇਸ ਤਰ੍ਹਾਂ ਕਰਕੇ ਤੁਸੀਂ ਨਾਲ ਦੀ ਨਾਲ ਲਾਹੀ ਚੱਲਿਓ, ਇਹ ਸਾਰਾ ਹੀ ਲਹਿ ਜਾਣਾ ਗਾ। ਤੇ ਸਲੋ ਤੇ ਕਰਕੇ ਤੁਸੀਂ ਇਹਨੂੰ ਭੁੰਨੀ ਚੱਲਿਓ। ਤੇ ਬਸ 5-7 ਮਿੰਟ ਹੀ ਲੱਗਦੇ ਨੇ ਭੈਣੇ, ਆਪਾਂ ਸਿਰਫ ਕਿਉਂਕਿ ਆਪਣੇ ਗੰਢੇ ਭੁੱਜੇ ਹੁੰਦੇ ਨੇ ਤੇ ਆਪਾਂ ਬੇਸਣ ਹੀ ਭੁੰਨਣਾ ਹੁੰਦਾ। ਤੇ ਤੁਸੀਂ ਘਬਰਾਇਓ ਨਾ ਤੇ ਡਰਿਓ ਨਾ, ਤੇ ਕੇਰਾਂ ਥੱਲੇ ਲੱਗੂ, ਬਾਅਦ ਵਿੱਚ ਇਹਨੇ ਜਿਵੇਂ ਜਿਵੇਂ ਇਹ ਭੁੱਜੂਗਾ ਤਿਵੇਂ ਤਿਵੇਂ ਇਹਨੇ ਕੜਾਹੀ ਆਪਣੇ ਆਪ ਹੀ ਛੱਡੀ ਜਾਣੀ ਹੈ। ਤੇ ਦੇਖੋ ਤੁਹਾਨੂੰ ਦਿਖਾਉਣੇ ਆ ਸਾਰਾ ਹੁਣ ਬਣੇ ਤੋਂ।
ਆ ਦੇਖੋ ਭੈਣੇ, ਆਪਣੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਆ। ਆਪਾਂ ਹੁਣ ਇਹਦੇ 'ਚ ਕਸੂਰੀ ਮੇਥੀ ਪਾਵਾਂਗੇ ਤੇ ਜਿੰਨਾ ਇਹਦਾ ਕੱਚਾਪਣ ਸੀ ਉਹ ਸਾਰਾ ਚੱਕਤਾ ਆਪਾਂ। ਤੇ ਇਹਨੇ ਇਸ ਤਰ੍ਹਾਂ ਹੁਣ ਜਿਵੇਂ ਆਪਣੀ ਬਣ ਚੁੱਕੀ ਆ ਨਾ, ਤੇ ਇਸ ਤਰ੍ਹਾਂ ਆਪਾਂ ਘਰੋੜ ਕੇ ਸਾਰਾ ਲਹਿ ਜੂਗਾ ਇਹ। ਨਾਲ ਦੇ ਨਾਲ ਵੀ ਇਹ ਲਹੀ ਗਿਆ ਗਾ। ਤੇ ਆ ਦੇਖੋ, ਇਹਨੇ ਖਿੱਲਰ ਗਈ ਨਾ ਜਮਾ ਆਪਣੀ ਐਨ ਚੰਗੀ ਤਰ੍ਹਾਂ, ਐਂ ਖਿੱਲਰ ਗਈ ਸਬਜ਼ੀ, ਜਿਵੇਂ ਆਪਣੇ ਅੰਡਾ ਦੀ Bhurji ਖਿੱਲਰਦੀ ਹੁੰਦੀ ਹੈ ਜਾਂ ਪਨੀਰ ਦੀ Bhurji, ਇਹਨੇ ਉਸੇ ਤਰ੍ਹਾਂ ਹੀ ਖਿੱਲਰ ਜਾਣਾ। ਆ ਦੇਖੋ ਕਿੰਨੀ ਸੋਹਣੀ ਬਣ ਗਈ। ਦੇਖੋ ਭੈਣੇ, ਆਪਣੀ ਬੇਸਣ ਦੀ Bhurji ਬਿਲਕੁਲ ਤਿਆਰ ਹੋ ਚੁੱਕੀ ਆ। ਇਹ ਦੇਖਣ ਦੇ ਵਿੱਚ ਦੇਖੋ, ਤੁਹਾਨੂੰ ਜਮਾਂ ਨਹੀਂ ਪਤਾ ਲੱਗਦਾ ਵੀ ਬੇਸਣ ਦੀ Bhurji ਆ ਕਿ ਅੰਡਿਆਂ ਦੀ Bhurji ਆ ਤੇ ਜਾਂ ਇਹ ਸੋਇਆਬੀਨ ਦੀ Bhurji ਆ ਜਾਂ ਪਨੀਰ ਦੀ Bhurji ਆ। ਤੇ ਜੇ ਤੁਸੀਂ ਆਪ ਮਹਿਮਾਨਾਂ ਨੂੰ ਦੱਸੋਗੇ ਤਾਂ ਪਤਾ ਲੱਗੂਗਾ, ਨਹੀਂ ਇਹਦੇ ਵਿੱਚੋਂ ਬਿਲਕੁਲ ਵੀ ਸਵਾਦ ਬੇਸਣ ਦਾ ਨਹੀਂ ਆਉਂਦਾ। ਤੇ ਦੱਸੇ ਤਾਂ ਪਤਾ ਲੱਗੂ ਵੀ ਇਹ ਬੇਸਣ ਦੀ Bhurji ਆ। ਤੇ ਭੈਣੇ ਤੁਸੀਂ ਜ਼ਰੂਰ ਬਣਾਇਓ। ਤੇ ਆਪਾਂ ਬਸ ਖਾਣ ਦੇ ਲਈ ਆਪਾਂ ਪਲੇਟ ਦੇ ਵਿੱਚ ਕੱਢ ਲਈ। ਆਪਣੀ ਇੰਨੀ ਹੀ ਬਣੀ ਹੈਗੀ 4 ਚਮਚਿਆਂ ਦੇ ਨਾਲ, 4 ਚਮਚੇ ਪਾਏ ਸੀ ਆਪਾਂ, ਕਿਉਂਕਿ ਆਪਾਂ ਨੂੰ ਇੰਨੇ ਦੀ ਵੀ ਜ਼ਰੂਰਤ ਸੀਗੀ। ਤੁਸੀਂ ਵੱਧ ਘੱਟ ਬੇਸਣ ਪਾ ਸਕਦੇ ਹੋ, ਵੱਧ ਘੱਟ ਗੰਢੇ ਪਾ ਸਕਦੇ ਹੋ। ਜੇ ਤੁਸੀਂ ਬਣਾ ਕੇ ਦੇਖਣੀ ਹੈ ਤਾਂ ਭਾਵੇਂ ਇਸ ਤੋਂ ਵੀ ਘੱਟ ਬੇਸਣ ਬਣਾ ਲਓ, ਪਾ ਲਓ। ਤੇ ਕੇਰਾਂ ਭੈਣੇ ਜਦੋਂ ਆਪਾਂ ਬੇਸਣ ਪਾਵਾਂਗੇ ਉਦੋਂ ਲੱਗੂ ਜ਼ਰੂਰ ਥੱਲੇ। ਤੇ ਤੁਸੀਂ ਗੈਸ ਹਮੇਸ਼ਾ ਸਲੋ ਤੇ ਹੀ ਰੱਖਣਾ, ਗੈਸ ਸਲੋ ਤੇ ਰੱਖ ਕੇ ਪਕਾਉਣੀ ਆ ਤੁਸੀਂ ਇਹ। ਤੇ ਪੂਰੀ ਵਧੀਆ ਐਨ ਖਿੱਲਰ ਜਾਣੀ ਹੈਗੀ, ਜਿਵੇਂ ਆਹ ਆਪਣੀ Bhurji ਖਿੱਲਰ ਚੁੱਕੀ ਆ। ਤੇ ਚੱਲ ਭੈਣੇ, ਵੀਡੀਓ ਦੇ ਵਿੱਚ ਬਸ ਇੰਨਾ ਹੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਘੰਟੀ ਦਾ ਬਟਨ ਦਬਾਵੋ, ਜਿਹੜੀ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਇਆ ਕਰੇ। ਆਪਣੀ ਡੇਲੀ ਵੀਡੀਓ 9 ਵਜੇ ਆਉਂਦੀ ਹੈਗੀ। ਤੇ ਸ਼ੇਅਰ ਕਰੋ ਵੱਧ ਤੋਂ ਵੱਧ ਵੀਰਾਂ ਭੈਣਾਂ ਤੀਕਰ, ਜਿਨ੍ਹਾਂ ਨੂੰ ਨਹੀਂ ਬਣਾਉਣੀ ਆਉਂਦੀ ਬਣਾਉਣੀ ਸਿੱਖ ਜਾਣਗੇ। ਜਿਨ੍ਹਾਂ ਨੂੰ ਭੈਣੇ ਪਹਿਲਾਂ ਬਣਾਈ ਹੈ ਜਿਨ੍ਹਾਂ ਨੇ, ਉਹ ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਅਸੀਂ ਇਹ ਪਹਿਲਾਂ ਬਣਾ ਚੁੱਕੇ ਆਂਗੇ। ਤੇ ਆਪਾਂ ਮਿਲਦੇ ਹਾਂ ਭੈਣੇ ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ 9 ਵਜੇ। ਤੇ ਚੈਨਲ ਨੂੰ ਜ਼ਰੂਰ ਭੈਣੇ ਸਬਸਕ੍ਰਾਈਬ ਕਰੋ ਤੇ ਘੰਟੀ ਦਾ ਬਟਨ ਦਬਾ ਲਓ, ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਇਆ ਕਰੇ। ਤੇ ਸ਼ੇਅਰ ਕਰ ਦਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਭੈਣੇ, ਮੈਨੂੰ ਹੌਸਲਾ ਦਿਆ ਕਰੋ। ਤੇ ਬਸ ਆਪਣੇ ਅੱਜ ਦੀ ਵੀਡੀਓ 'ਚ ਇੰਨਾ ਹੀ। ਤਾਂ ਧੰਨਵਾਦ, ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ।